ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਆਪਾਂ ਇੱਕ ਬਹੁਤ ਹੀ ਪਿਆਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਰ ਇੱਕ ਕਹਾਣੀ, ਹਰ ਇੱਕ ਤਜਰਬਾ ਜ਼ਿੰਦਗੀ ਦੇ ਵਿੱਚ ਸਾਨੂੰ ਬਹੁਤ ਕੁਝ ਸਿਖਾ ਕੇ ਜਾਂਦਾ ਹੈ। ਆਓ ਆਪਾਂ ਦੇਖਦੇ ਹਾਂ ਕਿ ਕਿਵੇਂ ਲੋਕ ਇੱਕ ਟੋਏ 'ਚ ਡਿੱਗਣ ਤੋਂ ਬਾਅਦ ਦੂਜੇ ਟੋਏ ਦੀ ਤਿਆਰੀ ਕਿਵੇਂ ਕਰਦੇ ਨੇ। ਬਹੁਤ ਪਿਆਰੀ ਸਾਖੀ ਆ, ਆਓ ਜੀ ਆਪਾਂ ਸਾਰੇ ਸਰਵਣ ਕਰੀਏ। ਬਹੁਤ ਸਮਾਂ ਪਹਿਲਾਂ ਇੱਕ ਪਿੰਡ 'ਚ ਚੜ੍ਹਤ ਸਿਉਂ ਨਾਂ ਦਾ ਇੱਕ ਵਿਅਕਤੀ ਰਹਿੰਦਾ ਸੀ। ਉਹ ਬਹੁਤ ਮਿਹਨਤੀ ਕਿਸਾਨ ਸੀ ਤੇ ਆਪਣੇ ਜੀਵਨ 'ਚ ਉਹਨੇ ਖੂਬ ਮਿਹਨਤ ਕਰਕੇ ਚੰਗੀ ਕਮਾਈ ਵੀ ਕੀਤੀ। ਇਸ ਕਮਾਈ ਦੇ ਸਦਕਾ ਉਹਨੇ ਆਪਣੇ ਪਿੰਡ ਦੇ ਵਿੱਚ ਚੰਗੀ ਜ਼ਮੀਨ, ਚੰਗੀ ਕੋਠੀ, ਚੰਗੇ ਡੰਗਰ ਪਸ਼ੂ ਬਣਾ ਲਏ ਸੀ। ਉਹਦੀ ਪਿੰਡ ਵਿੱਚ ਚੰਗੀ ਚੜ੍ਹਤ ਸੀ। ਹਰ ਕੋਈ ਪਿੰਡ ਵਿੱਚ ਉਹਦੀ ਇੱਜ਼ਤ ਕਰਦਾ ਸੀ, ਕਿਉਂਕਿ ਚੰਗੀ ਜ਼ਮੀਨ ਦਾ ਮਾਲਕ ਹੋਣ ਦੇ ਬਾਵਜੂਦ ਵੀ ਉਹਦਾ ਜਿਹੜਾ ਸੁਭਾਅ ਸੀ ਬਹੁਤ ਨਰਮ ਦਿਲ ਸੀ। ਜਦੋਂ ਚੜ੍ਹਤ ਸਿਉਂ ਨੇ ਆਪਣੇ ਬੁਢੇਪੇ ਵੱਲ ਪੈਰ ਧਰਿਆ ਤਾਂ ਉਹਨੇ ਆਪਣੇ ਇੱਕੋ ਇੱਕ ਪੁੱਤਰ ਦਾ ਵਿਆਹ ਵੀ ਚੰਗੀ ਥਾਂ ਕਰ ਦਿੱਤਾ। ਪਰ ਪੁੱਤਰ ਦੀ ਜਿਹੜੀ ਘਰਵਾਲੀ ਸੀ ਉਹ ਥੋੜ੍ਹਾ ਜਿਹਾ ਹੋਰ ਤਰ੍ਹਾਂ ਦੀ ਸੀ। ਉਹਦੀ ਘਰਵਾਲੀ ਬਹੁਤ ਹੀ ਅੱਖੜ ਸੁਭਾਅ ਦੀ ਮਾਲਕ ਸੀ। ਸੁੱਖ ਨਾਲ ਰੱਬ ਨੇ ਉਹਦੇ ਘਰ ਇੱਕ ਪੋਤੇ ਨੂੰ ਵੀ ਜਨਮ ਦਿੱਤਾ। ਚੜ੍ਹਤ ਸਿਉਂ ਹੁਣ ਪੋਤੇ ਦੇ ਨਾਲ ਖੇਡ ਮਨ ਪਰਚਾਉਂਦਾ ਰਹਿੰਦਾ। ਕਦੇ ਬਾਜ਼ਾਰ ਜਾਂਦਾ ਤਾਂ ਉਸ ਲਈ ਚੰਗੇ ਖਿਡੌਣੇ ਜਾਂ ਖਾਣ ਪੀਣ ਆਦਿ ਜ਼ਰੂਰ ਲੈ ਕੇ ਆਉਂਦਾ। ਉਹਦਾ ਪੋਤਾ ਗੁਰਪ੍ਰੀਤ ਵੀ ਬਹੁਤ ਸਿਆਣਾ ਤੇ ਬੀਬਾ ਬੱਚਾ ਸੀ। ਉਹ ਵੀ ਆਪਣੇ ਦਾਦੇ ਨੂੰ ਬਹੁਤ ਪਿਆਰ ਕਰਦਾ ਸੀ, ਕਿਉਂਕਿ ਦਾਦਾ ਦਾਦੀ ਦੇ ਨਾਂ ਤੇ ਉਹਦੇ ਕੋਲ ਉਹਦੇ ਕੇਵਲ ਦਾਦਾ ਜੀ ਸੀ, ਕਿਉਂਕਿ ਉਹਦੀ ਜਿਹੜੀ ਦਾਦੀ ਸੀ ਉਹਦਾ ਉਹਦੇ ਜਨਮ ਤੋਂ ਪਹਿਲਾਂ ਹੀ ਕਿਸੇ ਬਿਮਾਰੀ ਕਾਰਨ ਦੇਹਾਂਤ ਹੋ ਚੁੱਕਾ ਸੀ। ਸਕੂਲ ਪੜ੍ਹਦੇ ਸਮੇਂ ਗੁਰਪ੍ਰੀਤ ਸਕੂਲੋਂ ਆ ਕੇ ਦਾਦਾ ਜੀ ਪਾਸ ਬੈਠ ਉਹਨਾਂ ਦੀਆਂ ਉਹਨਾਂ ਦੇ ਜੀਵਨ ਦੇ ਤਜਰਬੇ ਦੀਆਂ ਗੱਲਾਂ ਸੁਣਦਾ ਰਹਿੰਦਾ ਤੇ ਉਹ ਇਹ ਚੰਗੀ ਤਰ੍ਹਾਂ ਸਮਝ ਗਿਆ ਸੀ ਕਿ ਅੱਜ ਉਹਨਾਂ ਦੀ ਇਹ ਸਾਰੀ ਜਾਇਦਾਦ ਉਹਨਾਂ ਦੇ ਦਾਦੇ ਦੀ ਮਿਹਨਤ ਦੇ ਸਦਕੇ ਹੈ। ਕਈ ਵਾਰ ਉਹ ਆਪਣੇ ਦਾਦਾ ਚੜ੍ਹਤ ਸਿਉਂ ਨਾਲ ਖੇਤਾਂ ਵਿੱਚ ਚੱਕਰ ਲਾਉਣ ਵੀ ਚਲਾ ਜਾਂਦਾ। ਜਦੋਂ ਗੁਰਪ੍ਰੀਤ ਅੱਠਵੀਂ ਜਮਾਤ 'ਚ ਪੜ੍ਹਦਾ ਸੀ ਤਾਂ ਉਹ ਆਪਣੀ ਪੰਜਾਬੀ ਦੀਆਂ ਪੁਸਤਕਾਂ ਵਿੱਚੋਂ ਦਾਦਾ ਜੀ ਨੂੰ ਕਹਾਣੀਆਂ ਤੇ ਕਵਿਤਾਵਾਂ ਸੁਣਾ ਕੇ ਉਹਨਾਂ ਨੂੰ ਖੁਸ਼ ਰੱਖਣ ਦਾ ਯਤਨ ਕਰਦਾ। ਸਕੂਲ ਵਿੱਚ ਕਿੰਨੀ ਪੜ੍ਹਾਈ ਕੀਤੀ ਤੇ ਉਹਦੇ ਬਾਰੇ ਵੀ ਦਾਦਾ ਜੀ ਨੂੰ ਦੱਸਦਾ ਰਹਿੰਦਾ। ਪਰ ਦਾਦਾ ਜੀ ਕਹਿੰਦੇ, ਪੁੱਤਰ ਸਾਡੇ ਜ਼ਮਾਨੇ ਵਿੱਚ ਤੇ ਸਕੂਲ ਹੈ ਨਹੀਂ ਸੀ, ਪਰ ਤੁਸੀਂ ਚੰਗੀ ਕਿਸਮਤ ਵਾਲੇ ਹੋ, ਪਿੰਡ ਵਿੱਚ ਹੀ ਸਕੂਲ ਹੈ। ਪਰ ਪੁੱਤਰਾ ਤੂੰ ਚੰਗਾ ਪੜ੍ਹ ਲਿਖ ਕੇ ਚੰਗਾ ਇਨਸਾਨ ਬਣੀਂ। ਗੁਰਪ੍ਰੀਤ ਦਾਦਾ ਜੀ ਦੀ ਗੱਲ ਸੁਣ ਸਿਰ ਹਿਲਾ ਕੇ ਹਾਮੀ ਭਰ ਦਿੰਦਾ। ਜਦੋਂ ਚੜ੍ਹਤ ਸਿਉਂ ਥੋੜ੍ਹਾ ਹੋਰ ਬੁੱਢਾ ਹੋਇਆ, ਸਰੀਰਕ ਪੱਖੋਂ ਬਹੁਤ ਕਮਜ਼ੋਰ ਹੋ ਗਿਆ, ਕੰਮ ਧੰਦਾ ਵੀ ਕਰਨਾ ਬੰਦ ਕਰ ਦਿੱਤਾ, ਪਰ ਉਹਦਾ ਪੁੱਤਰ ਤੇ ਪੁੱਤਰ ਦੀ ਘਰਵਾਲੀ ਉਹਦੇ ਵਿਹਲੇਪਨ ਤੋਂ ਨਾਰਾਜ਼ ਰਹਿੰਦੇ। ਉਹ ਉਹਨੂੰ ਘਰ ਦਾ ਬਜ਼ੁਰਗ ਸਮਝਣ ਦੀ ਥਾਂ ਆਪਣੇ ਤੇ ਭਾਰ ਸਮਝਦੇ। ਉਹਨਾਂ ਨੂੰ ਉਹਦੀ ਰੋਟੀ ਉਹਨੂੰ ਦੇਣੀ ਬਹੁਤ ਔਖੀ ਲੱਗਦੀ, ਕਿਉਂਕਿ ਉਹਨਾਂ ਦੇ ਦਿਲ ਵਿੱਚ ਹੁਣ ਇਸ ਬਜ਼ੁਰਗ ਦੀ ਜਾਇਦਾਦ ਰੜਕਦੀ ਸੀ, ਜੋ ਅਜੇ ਤੱਕ ਚੜ੍ਹਤ ਸਿਉਂ ਦੇ ਨਾਂ ਹੀ ਬੋਲਦੀ ਸੀ।
ਇੱਕ ਦਿਨ ਉਹਦੀ ਨੂੰਹ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਇਸ ਬੁੱਢੇ ਨੇ ਪਤਾ ਨਹੀਂ ਕਦੋਂ ਮਰਨਾ ਏ, ਅਸੀਂ ਤਾਂ ਘਰ ਦੀ ਜ਼ਮੀਨ ਵੀ ਆਪਣੀ ਨਹੀਂ ਕਰ ਸਕੇ, ਆਪਣੀ ਜ਼ਮੀਨ ਵੀ ਨਹੀਂ ਕਹਿ ਸਕਦੇ ਘਰ ਦੀ ਜ਼ਮੀਨ ਨੂੰ। ਤਾਂ ਮਹਿੰਗੇ ਦੇ ਮਨ ਵਿੱਚ ਕੋਈ ਲਾਲਚ ਵਿਚਾਰ ਜਿਹੜਾ ਸੀ, ਲਾਲਚ ਦਾ ਭਰਿਆ, ਉਹ ਪੈਦਾ ਹੋਇਆ। ਉਹਨੇ ਬਜ਼ੁਰਗ ਨੂੰ ਗੱਡੇ ਵਿੱਚ ਪਾ ਕੇ ਕਹੀ ਨਾਲ ਲੈ ਹਸਪਤਾਲ ਲਿਜਾਣ ਦੇ ਬਹਾਨੇ ਪਿੰਡ ਤੋਂ ਬਾਹਰ ਜਾਣ ਦਾ ਫੈਸਲਾ ਕੀਤਾ। ਉਹਨੇ ਆਪਣੇ ਪੁੱਤਰ ਗੁਰਪ੍ਰੀਤ ਨੂੰ ਵੀ ਥੋੜ੍ਹੀ ਬਹੁਤ ਮਦਦ ਲੈਣ ਲਈ ਕਿਹਾ, ਨਾਲ ਲੈ ਲਿਆ। ਦੋਵੇਂ ਬਾਪ ਪੁੱਤਰ ਤੇ ਪਿਓ ਬਜ਼ੁਰਗ ਨੂੰ ਗੱਡੇ ਵਿੱਚ ਪਾ ਕੇ ਪਿੰਡ ਤੋਂ ਬਾਹਰ ਨਦੀ ਕਿਨਾਰੇ ਇਕਾਂਤ ਵਿੱਚ ਲੈ ਗਏ। ਨਦੀ ਦੇ ਨੇੜੇ ਗੱਡਾ ਖੜ੍ਹਾ ਕਰਕੇ ਮਹਿੰਗੇ ਨੇ ਇੱਧਰ ਉੱਧਰ ਦੇਖ ਕਹੀ ਲੈ ਕੇ ਇੱਕ ਝਾੜੀ ਪਾਸ ਆ ਟੋਆ ਪੁੱਟਣਾ ਸ਼ੁਰੂ ਕਰਤਾ ਤੇ ਕਾਹਲੀ ਵਿੱਚ ਜਲਦੀ ਜਲਦੀ ਡੂੰਘਾ ਟੋਆ ਪੁੱਟ ਲਿਆ। ਪਰ ਉਹ ਇਹ ਕੰਮ ਕਰਨ 'ਚ ਬੁਰੀ ਤਰ੍ਹਾਂ ਥੱਕ ਗਿਆ। ਬੈਠ ਕੇ ਆਰਾਮ ਕਰਨ ਲੱਗਾ ਤੇ ਗੁਰਪ੍ਰੀਤ ਨੂੰ ਕਿਹਾ, ਪੁੱਤਰਾ, ਇਹ ਤੇਰੇ ਦਾਦੇ ਲਈ ਟੋਆ ਏ, ਹੁਣ ਆਪਾਂ ਇਸ ਨੂੰ ਦੱਬ ਕੇ ਸਾਰੀ ਜਾਇਦਾਦ ਦੇ ਮਾਲਕ ਬਣ ਜਾਵਾਂਗੇ। ਉਸੇ ਪਲ ਬਿਨਾਂ ਬੋਲੇ ਕੁਝ ਵੀ ਬੋਲੇ ਗੁਰਪ੍ਰੀਤ ਨੇ ਕਹੀ ਚੁੱਕੀ ਤੇ ਦੂਜਾ ਟੋਆ ਪੁੱਟਣਾ ਸ਼ੁਰੂ ਕਰਤਾ। ਜਦੋਂ ਟੋਆ ਪੁੱਟ ਰਿਹਾ ਸੀ ਤਾਂ ਮਹਿੰਗੇ ਨੇ ਪੁੱਛਿਆ, ਪੁੱਤਰਾ, ਤੂੰ ਇਹ ਕੀ ਕਰ ਰਿਹਾ ਏ? ਤਾਂ ਗੁਰਪ੍ਰੀਤ ਨੇ ਸਿਰ ਨੀਵਾਂ ਕਰਕੇ ਕਿਹਾ, ਮੈਂ ਇਹ ਦੂਜਾ ਟੋਆ ਬਾਪੂ ਤੇਰੇ ਲਈ ਤਿਆਰ ਕਰ ਰਿਹਾ ਹਾਂ, ਤੂੰ ਵੀ ਤਾਂ ਬਜ਼ੁਰਗ ਹੋਣਾ ਏ। ਗੁਰਪ੍ਰੀਤ ਦੀ ਗੱਲ ਸੁਣ ਹੁਣ ਜਿਹੜਾ ਮਹਿੰਗਾ ਉਹਦੇ ਹੱਥ ਪੈਰ ਫੁੱਲ ਗਏ, ਹੱਥਾਂ ਪੈਰਾਂ ਦੀ ਪੈ ਗਈ ਉਹਨੂੰ। ਉਹਨੂੰ ਭਵਿੱਖ ਦਾ ਕਾਲਾ ਦ੍ਰਿਸ਼ ਨਜ਼ਰ ਆਉਣ ਲੱਗਾ ਤੇ ਉਸ ਨੂੰ ਉਸ ਦ੍ਰਿਸ਼ ਨੇ ਝੰਜੋੜ ਕੇ ਰੱਖ ਦਿੱਤਾ। ਉਹਦੀਆਂ ਅੱਖਾਂ 'ਚੋਂ ਹੰਝੂਆਂ ਨੇ ਝੜੀ ਲਗਾ ਦਿੱਤੀ। ਭੱਜ ਕੇ ਗੁਰਪ੍ਰੀਤ ਤੋਂ ਕਹੀ ਫੜੀ, ਪਹਿਲਾਂ ਵਾਲਾ ਟੋਆ ਭਰਨ ਲੱਗ ਪਿਆ। ਜਦੋਂ ਟੋਆ ਭਰ ਗਿਆ ਤਾਂ ਉਹਨੇ ਗੁਰਪ੍ਰੀਤ ਨੂੰ ਬੁੱਕਲ ਵਿੱਚ ਲੈ ਕੇ ਕਿਹਾ, ਪੁੱਤਰ, ਤੇਰੀ ਸਿਆਣਪ ਤੇ ਸਮਝਦਾਰੀ ਨੇ ਮੇਰੇ ਹੋਸ਼ ਟਿਕਾਣੇ ਲਿਆਤੇ, ਮੈਨੂੰ ਵੱਡੇ ਪਾਪ ਤੋਂ ਬਚਾ ਲਿਆ ਏ। ਆਓ ਆਪਾਂ ਗੱਡਾ ਘਰ ਲੈ ਚੱਲੀਏ ਤੇ ਬਾਪੂ ਬਜ਼ੁਰਗ ਦੀ ਦਵਾਈ ਬੂਟੀ ਤੇ ਸੇਵਾ ਨਾਲ ਬਿਮਾਰੀ ਨੂੰ ਦੂਰ ਕਰੀਏ। ਗੁਰਪ੍ਰੀਤ ਵੀ ਆਪਣੇ ਬਾਪੂ ਮਹਿੰਗੇ ਦੇ ਹੰਝੂ ਪੂੰਝਦੇ ਹੋਏ ਕਿਹਾ ਕਿ ਹਾਂ ਬਾਪੂ, ਬਜ਼ੁਰਗ ਤਾਂ ਘਰ ਵਿੱਚ ਦਾ ਸਰਮਾਇਆ ਹੁੰਦੇ ਨੇ, ਮੈਂ ਦੂਜਾ ਟੋਆ ਵੀ ਭਰ ਦਿੰਦਾ ਹਾਂ, ਹੁਣ ਇਸ ਦੀ ਵੀ ਕੋਈ ਲੋੜ ਨਹੀਂ। ਸੰਗਤ ਜੀ, ਇਹ ਜਿਹੜੀ ਅੱਜ ਆਪਾਂ ਕਹਾਣੀ ਇੱਕ ਸਰਵਣ ਕੀਤੀ ਹੈ, ਇਹਦੇ ਵਿੱਚ ਸਾਨੂੰ ਇਹ ਸੁਣਨ ਨੂੰ ਮਿਲਦਾ ਕਿ ਕਦੇ-ਕਦੇ ਅਸੀਂ ਆਪਣੇ ਲਾਲਚ ਵਸ ਦੂਜਿਆਂ ਲਈ ਜਿਹੜੇ ਟੋਏ ਪੱਟਦੇ ਆ ਨਾ, ਉਹਨਾਂ ਦੇ ਵਿੱਚ ਸਾਨੂੰ ਖੁਦ ਨੂੰ ਵੀ ਡਿੱਗਣਾ ਪੈ ਜਾਂਦਾ। ਜੋ ਅਸੀਂ ਅੱਜ ਕਰ ਰਹੇ ਹਾਂ, ਇਹ ਮੰਨ ਕੇ ਚੱਲੋ ਕਿ ਜੇਕਰ ਤੁਸੀਂ ਬੁਰਾ ਕਰ ਰਹੇ ਹੋ ਤਾਂ ਤੁਹਾਡੇ ਨਾਲ ਆਉਣ ਵਾਲੇ ਸਮੇਂ ਜ਼ਰੂਰ ਬੁਰਾ ਹੋਏਗਾ। ਜੇ ਤੁਹਾਡੇ ਬੱਚੇ ਗਲਤ ਕਰ ਰਹੇ ਨੇ ਤਾਂ ਉਹਨਾਂ ਦੇ ਨਾਲ ਵੀ ਇਹ ਜਿਹੜਾ ਭਾਣਾ ਵਰਤੇਗਾ। ਸੋ ਇਸ ਕਰਕੇ ਜਿਹੜੀ ਇਹ ਸੁੱਖ ਦੁੱਖ ਦੀ ਕਹਾਣੀ ਹੈ ਉਹ ਤਾਂ ਚੱਲਦੀ ਰਹਿਣੀ ਹੈ, ਪਰ ਕਮ ਸੇ ਕਮ ਅਸੀਂ ਆਪਣੇ ਕਰਮ ਚੰਗੇ ਰੱਖ ਸਕੀਏ ਤਾਂ ਕਿ ਉਸ ਪਰਮਾਤਮਾ ਵਾਹਿਗੁਰੂ ਦੇ ਲੜ ਲੱਗੀਏ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਜੀਵਨ ਨੂੰ ਤੁਹਾਡੇ ਨੂੰ ਸੇਧ ਦੇ ਕੇ ਗਈ ਹੋਵੇਗੀ ਤੇ ਤੁਹਾਨੂੰ ਚੰਗੀ ਲੱਗੀ ਹੋਏਗੀ। ਵੀਡੀਓ ਚੰਗੀ ਲੱਗੀ ਅੱਗੇ ਸਾਂਝੀ ਕਰਿਓ। ਸਾਨੂੰ ਦਿਓ ਇਜਾਜ਼ਤ, ਹੋਈਆਂ ਭੁੱਲਾਂ ਲਈ ਖਿਮਾ। ਧੰਨਵਾਦ।